ਹਾਥੀ ਪੋਲ ਖਿੱਚ ਕੇ ਲਿਆ ਰਿਹਾ ਝੋਟਾ ਹਾਥੀ ਪੋਲ। ਆਹਾ ਆਹਾ, ਆ ਦੇਖੋ ਬਾਈ, ਟਰੈਕਟਰ ਸਲਿੱਪ ਕੱਢਣ ਨੂੰ ਕਰਦਾ ਆਹ ਟਰੈਕਟਰ। ਹਾਂ ਹਾਂ, ਚੱਲ ਤੋਰ ਲਾ ਹੁਣ।
ਤੇ ਗਿਆ ਹਾਥੀ।
ਦੇਖੀ ਲੈ ਕਿ ਹਿੱਲਣ ਦਿੰਦਾ ਕਿਤੇ ਹਾਥੀ।
ਉਰੇ ਕਿਤੇ ਹੁਣ ਤਾਂ ਨਹੀਂ ਦਿੰਦਾ।
ਲੋ ਬਾਈ, ਕੱਖ ਦੇਖ ਲਓ ਕਿੱਡਾ ਇਹ। ਖੁਸ਼ਪ੍ਰੀਤ ਦੇਖ ਰਿਹਾ, ਕਹਿੰਦਾ ਦੇਖਣਾ ਮੈਂ ਚਲਾ ਕੇ।
ਇੱਕ ਜਿਹੜਾ ਹੋਰ ਦਊਂਗਾ ਮੈਂ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਪਨੀਰੀ ਵਾਲੇ ਦਾ ਇੱਥੇ ਅੱਜ ਜਿਹੜਾ ਬਾਕੀ ਦਾ ਕੱਖ ਜਿਹਾ ਰਹਿ ਗਿਆ ਵਿੱਚੇ ਵਾਹ ਦੇਣਾ। ਇੰਨਾ ਵੱਢਿਆ ਨਹੀਂ ਹੈਗਾ ਕਿਸੇ ਨੇ, ਪਤਾ ਤਾਂ ਇਹਨੂੰ ਖਾਂਦੇ ਘੱਟ ਐ ਡੰਗਰ, ਨਹੀਂ ਤੇ ਕੱਖ ਕੰਡਾ ਤਾਂ ਲੱਭਦੇ ਫਿਰਦੇ ਆ ਲੋਕ। ਇਹ ਵੱਢੀ ਨਹੀਂ ਹੈਗੀ ਤੇ ਹੁਣ ਮੈਂ ਕਿਹਾ ਚਲੋ ਵਿੱਚੇ ਵਾਹ ਦਿੰਦੇ ਆ। ਤੇ ਕੱਲ ਤੁਹਾਨੂੰ ਪਤਾ ਹੀ ਹੈ ਵੀ ਟਰੈਕਟਰ ਲੈਣ ਗਏ ਹੋਏ ਤੇ ਹਰਸ਼ਵੀਰ ਨਾਲ, ਤੇ ਕੱਲ ਫਿਰ ਟਾਈਮ ਨਹੀਂ ਲੱਗਿਆ। ਪਰਸੋਂ ਵਾਹਿਆ ਤਾਂ ਇਹ ਖੇਤ, ਇਹਨਾਂ ਨੂੰ ਭੇਜਿਆ ਤਾਂ ਉਹ ਵਾਹੁਣ, ਤੇ ਇਹ ਮੁੜ ਕੇ ਫੇਰ ਇਹਨਾਂ ਨੇ ਆਹੀ ਬਾਤ ਆ। ਤੇ ਬਾਕੀ ਹੁਣ ਮੰਡ 'ਚ ਬਾਈ ਲਾਈਟ ਆ ਗਈ। ਕੱਲ ਜਨਰੇਟਰ ਲਾਇਆ ਤਾਂ ਥੋੜੀ ਦੇਰ ਚੱਲੀ, ਉਹਦੇ ਬਾਅਦ 12 ਵਜੇ ਚੱਲੀ ਹੋਈ, ਹਾਲੇ ਵੀ ਚੱਲਦੀ ਹੈ ਕੱਲ ਦੀ। ਤੇ ਪਰ ਇੱਥੇ ਨਹੀਂ ਨਾ ਕੱਲ ਆਈ ਆ ਨਾ ਪਰਸੋਂ ਆਈ ਆ। ਹੁਣ ਇੱਥੇ ਨਹੀਂ 2 ਦਿਨ ਹੋਏ ਆ ਰਹੀ। ਤੇ ਆ ਲੱਗਿਆ ਵਾ ਖੁਸ਼ਪ੍ਰੀਤ ਟਰੈਕਟਰ ਦਾ ਜੋਹਰ ਦੇਖਣ। ਲਓ ਬਾਈ, ਕੱਖ ਦੇਖ ਲਓ ਕਿੱਡਾ ਇਹ। ਖੁਸ਼ਪ੍ਰੀਤ ਦੇਖ ਰਿਹਾ, ਕਹਿੰਦਾ ਦੇਖਣਾ ਮੈਂ ਚਲਾ ਕੇ।
ਇੱਕ ਜਿਹੜਾ ਹੋਰ ਦਊਂਗਾ ਮੈਂ।
ਨਾ ਨਾ, ਦੋ ਤਿੰਨ ਵਾਰ ਬਾੜਾ ਇਹ, ਦੋ ਤਿੰਨ ਵਾਰ। ਖਾਲ ਹੈ ਬਾਈ ਉਰੇ ਪਾਈ ਹੋਈ, ਖਾਲ ਪਰ ਚੱਲਦਾ ਇਹ। ਪਹਿਲਾਂ ਇਹਨੇ ਉਹ ਗਿੱਲੇ 'ਚ ਬਾੜ ਕੇ ਉਹਦਾ ਗੁਲਾ ਜਿਹਾ ਲਾ ਲਿਆ, ਤਾਂ ਟੱਪਦਾ ਇਹ ਥੋੜਾ ਥੋੜਾ। ਆ ਦੇਖੋ ਕਿੱਡਾ ਕਿੱਡਾ ਕੱਖ ਹੈ। ਇੱਧਰ ਵੀ ਐਡਾ ਹੀ ਤਾਂ ਆ ਦੇਖੋ ਵਿੱਚੇ ਮਿਲਾਤਿਆ। ਤੇ ਪਾਣੀ ਛੱਡਣਾ ਦਾ ਗਾਹਣ ਕਰਨਾ, ਪਰ ਲਾਈਟ ਹੀ ਨਹੀਂ ਆਈ ਹੈਗੀ। ਲੋ ਬਾਈ, ਇੱਧਰ ਸਾਰਾ ਉਹ ਕਰਤਾ, ਨਾਲ ਰਹਿ ਗਈ ਇੱਕ ਦੋ ਬੜੀ ਫਾਂਟ। ਬਾਕੀ ਜ਼ੋਰ ਪਰਖ ਰਿਹਾ ਇਹਦਾ, ਪੁੱਛਦੇ ਆਂ ਬਾਅਦ ਚ। A2 ਚ ਚੱਲਦਾ। ਉਹ ਦੇਖਿਆ ਬ੍ਰੇਕ ਲਾ ਕੇ ਮੋੜੂਗਾ ਬਾਈ, ਰੂਟਾਵੇਟਰ ਨੂੰ ਕਦੇ ਬ੍ਰੇਕ ਲਾ ਕੇ ਨਹੀਂ ਮੋੜਨਾ ਚਾਹੀਦਾ।
ਛੋਟੀ ਗੇਰ ਤਾਂ ਦੇਖੇ ਦੀ ਗਿਰਦੀ ਨਹੀਂ ਤੇ।
ਥੋੜਾ ਪਹਿਲਾਂ ਹੀ ਗੋਲਾਈ ਚ ਮੋੜ ਲਵੇ।
ਇਹਦਾ ਤੇ ਇਹਦਾ ਪਾਵਰ ਬਟਨ ਦੱਬਦਾ, ਮਰ ਗਿਆ ਤਾਂ। ਕਹਿੰਦਾ ਮਰ ਗਿਆ, ਮਰ ਗਿਆ, ਕਹਿੰਦਾ ਪਾਵਰ ਦੱਬ।
ਆਹ ਦੇਖੋ, ਪੂਰਾ ਡੂੰਘਾ ਚੱਲਦਾ ਏ। ਖੁਸ਼ਪ੍ਰੀਤ ਬਾਈ ਮੁਆਇਨਾ ਕਰਦਾ ਫਿਰਦਾ ਜੀਰੀ ਦਾ, ਕਿਵੇਂ ਆ?
ਠੀਕ ਆ, ਜੀਰੀ ਵਧੀਆ ਐਨ ਪੂਰੀ।
ਹਾਂ।
ਤੁਹਾਡੀ ਫਿਰ ਅਗੇਤੀਆਂ ਲੱਗੀਆਂ ਵੀਆਂ, ਬੂਝੇ।
ਅਗੇਤੀਆਂ ਕੋਈ ਨਹੀਂ ਲੱਗੀ ਵੀਆਂ।
ਬੂਝੇ ਵਧੀਆ ਹੋਏ ਵੇ ਆ।
20 ਤਰੀਕ ਨੂੰ ਲੱਗੀ ਆ ਇਹ, 19 ਨੂੰ।
ਹਾਂ, ਬੂਝਾ ਜ਼ਿਆਦਾ ਕਰ ਗਈ ਸਾਡੇ ਵਾਲੀ ਨਾਲੋਂ, ਬੂਝਾ ਜ਼ਿਆਦਾ ਕਰ ਗਈ।
ਹਾਂ।
ਫਰਕ ਆ। 110 ਆ?
ਨਾ, ਇਹ ਕਵੇਰੀ ਹੈ।
ਕਵੇਰੀ, ਹਾਂ।
ਇਹ ਕਵੇਰੀ ਹੈ, ਵਿੱਚ ਬਸ ਆਹ ਤੱਗੀ ਜੀ ਮਰ ਗਈ, ਇਹਦੇ ਕਰਕੇ ਹੋਰ ਤਰ੍ਹਾਂ ਲੱਗਦੇ ਆ ਉਹ। ਜੇ ਤੂੰ ਪਰਾਂ ਨੂੰ ਦੇਖੂੰਗਾ, ਇੱਕ ਕੱਖ ਬਹੁਤ ਲਾਤੇ ਪਨੀਰੀ ਚ, ਕੱਖ ਦਾ ਉੱਕਣਾ ਹੀ ਉਹ ਵਿੱਚ ਕੱਖ ਦਿਖਦਾ ਦੇਖ।
ਜੋ ਬਸ ਹੁਣ ਗਡਾਈ ਨੂੰ।
ਆਹੋ, ਕੱਢ ਦੇਣਾ, ਮੋਟਾ ਮੋਟਾ ਬੂਝਾ ਹੀ ਆ ਉਹ। ਉਹ ਪਹਿਲਾਂ ਵੱਟਾਂ ਦਾ ਸਾਂਭੀਏ ਯਾਰ, ਆ ਦੇਖ, ਠੀਕ ਆ।
ਬਸ ਸਾਡੇ ਵਾਂਗ ਉਹੀ, ਤੇਰੇ ਕੋਲ ਤਾਂ ਹੈਗਾ ਬੈਟਰੀ ਵਾਲਾ ਪੰਪ, ਸਾਡੇ ਨਾਲੋਂ ਵੀ ਪਹਿਲਾਂ ਦਾ, ਤੇ ਬਸ ਚੱਕ ਦੇ ਫੱਟੇ ਉਹੀ ਬੈਟਰੀ।
ਸਪਰੇਅ ਮਾਰ ਦੇਵਾਂ ਇਹਨੂੰ?
ਹਾਂ, ਰਾਉਂਡ ਅਪ ਕਰ ਦੇ ਨਾਲ ਕੋਲ ਰੱਖ ਕੇ ਰੈਗੂਲੇਟਰ ਨਾਲ।
ਉੱਕਣਾ ਹੀ ਕਰਦੇ ਇਹਨੂੰ।
ਆਹ ਵੀਰ ਦੇ ਕਿਸੇ ਹੋਰ ਦੇ ਜਿਹਨੇ ਕਾਗਜ਼ ਵਿਛਾਏ ਹੋਏ?
ਇਹ ਜਸਵੰਤ ਵੀਰ ਨੇ ਕੋਲ, ਆਪਣੇ ਕੋਲ ਆਏ ਚੱਲੇ ਗਈ। ਵੰਡੀ ਵੀ ਇਹਨੇ 20 ਕਿੱਲਿਆਂ ਨੂੰ ਅਲੱਗ ਅਲੱਗ।
ਕਾਗਜ਼ ਵਾਲਾ ਵੀ ਸਿਸਟਮ ਜਿਹਾ ਲੋਟ ਆ।
ਬਹੁਤ ਵਧੀਆ ਲੋਟ ਆ। ਗਲਤੀ ਕਰ ਗਏ ਜੇ ਕਿਤੇ ਪੂਰਾ ਪਾ ਲੈਣਾ ਤਾਂ ਸੀ, ਮੈਂ ਅੱਗੇ ਨੂੰ ਐਕਣਾ ਹੀ ਕਰਨਾ। ਹਾਂ। ਸਾਂਝਾ ਹੀ ਪਾ ਲੇ ਕਰਨਾ।
ਸਾਂਝਾ ਹੀ ਪਾ ਕੇ ਫਾਇਦਾ।
ਦੋਹੇ ਸਾਈਡ ਵੱਟ ਪੂਰੀ ਲੁਕ ਜਾਂਦੀ ਹੈ, ਮੁੜ ਕੇ ਲੋੜ ਹੀ ਨਹੀਂ ਕੱਖ ਬੜੇ ਨਾ ਵਾਸਤੇ।
ਕਾਸੇ ਦੀ ਲੋੜ।
ਸਪਰੇਅ ਸਪਰੂ ਦੀ ਨਹੀਂ ਲੋੜ ਹੈਗੀ। ਆਹ ਦੇਖ ਲੈ ਕਿਵੇਂ ਐਨ ਟਕੀ ਹੋਈ ਆ, ਇਹ ਬਹੁਤ ਫਰਕ ਹੈ ਵੱਟਾਂ ਦਾ। ਹੋਰ?
ਬਸ ਵਧੀਆ ਐਨ।
ਕਿਵੇਂ ਚੱਲਿਆ ਫਿਰ?
ਟਰੈਕਟਰ ਬੜਾ ਘੈਂਟ ਚੱਲਿਆ। ਉਹ ਕਿਆ ਫੈਕਟਰੀ ਵੀ ਨਵੀਂ ਬਣ ਗਈ ਕੋਈ?
ਫੈਕਟਰੀ ਨਹੀਂ ਬਣੀ, ਇਹ ਸੈਲਰ ਲੱਗ ਗਿਆ ਸਾਡੇ।
ਸ਼ੈਲਰ, ਇੰਨੀ ਕੁ ਜਗ੍ਹਾ 'ਚ ਸ਼ੈਲਰ?
ਕਿਆ ਉੱਥੇ ਉਹਦੇ ਵਿੱਚ ਮਸ਼ੀਨਰੀ ਹੈ, ਬਾਕੀ ਆਲੇ ਦੁਆਲੇ ਇੱਕ ਵਿਹਲੀ ਪਈ ਜਗ੍ਹਾ ਉਹਦੇ।
ਅੱਛਾ।
2 ਕਿੱਲਿਆਂ 'ਚ ਨੂੰ ਹੈ। ਇਹਦੇ ਵਿੱਚ ਤਾਂ ਮਸ਼ੀਨਰੀ ਹੈ ਜਿਹਨੇ ਆਪਣਾ ਚੌਲ ਤੇ ਕਟਾਈ ਕਰਨਾ।
ਜੀਰੀ ਵਾਲਾ ਹੀ?
ਹਾਂ, ਸਮਝ ਗਏ।
ਲਿਆ ਕਰਨਗੇ ਤੁਹਾਡੇ ਪਿੰਡ ਵੀ ਹੁਣ ਟਰੱਕ ਆਇਆ ਕਰਨਗੇ ਭਰ ਕੇ ਬੋਰੀਆਂ।
ਹੋਰ, ਹੋਰ, ਹੋਰ।
ਠੀਕ ਹੈ, ਠੀਕ ਹੈ, ਠੀਕ ਹੈ। ਵੈਸੇ ਤਾਂ ਲੋਟ ਆ, ਆਪਣਾ ਜੈਕ ਚੱਕਿਆ ਜਾ ਕੇ ਸ਼ੈਲਰ 'ਚ ਸਿੱਧਾ, ਜਿਵੇਂ ਅਸੀਂ ਰਾਜਪੁਰੇ ਕਰਦੇ ਹੁੰਦੇ।
ਆਹੋ, ਐਂ ਕਈ ਬੰਦੇ ਕਰਦੇ ਆ ਵੀ ਲਿਆਓ ਸਾਡੇ ਕੋਲ।
ਹਾਂ।
ਪੁੱਛ ਹੋ ਜਣੀ ਸਾਡੀ ਇੱਥੇ ਦੀ ਇੱਥੇ ਹੀ ਲਿਆਓ ਭਾਈ।
ਹਾਂ, ਗੱਲ ਸਹੀ ਹੈ। ਤੁਹਾਡੇ ਪਿੰਡ ਨੂੰ ਫਾਇਦਾ ਬਹੁਤ ਹੋ ਜਾਣਾ।
ਹਾਂ।
ਸ਼ੈਲਰ ਪਿੰਡ 'ਚ ਬਣ ਗਈ, ਬਹੁਤ ਬੜੀ ਗੱਲ ਹੈ।
ਬੜਾ ਤੂੰ ਥੱਲੇ ਰੋਟਾਵੇਟਰ ਛੱਡ ਛੱਡ ਕੇ ਉਹ ਕਰਦੇ ਸੀ, ਪੱਤੀਆਂ ਬਹੁਤ ਆ ਹਲੇ ਹੇਠਾਂ, ਨਵੀਆਂ ਪੱਤੀਆਂ ਇਹਦੀਆਂ, ਡੂੰਘਾ ਬਹੁਤ ਜਾਂਦਾ ਇਹ, ਕਿਉਂ ਇਹਦੀ ਸਾਈਡ ਵਾਲੀ ਪੱਤੀਆਂ ਨਾ ਹੇਠਾਂ ਕਰਨ ਵਾਲੀਆਂ ਹੋਈ ਪਈਆਂ।
ਹਾਂ।
ਜਿਹੜੀਆਂ ਰੋਕਦੀਆਂ।
ਰੋਕਦੀਆਂ।
ਫਿਰ ਵੀ ਚੱਲੀ ਜਾਂਦਾ ਇਹ ਜਿੰਨੇ ਕਿ ਜੋਗਾ ਹੈਗਾ।
ਨਾ ਵਧੀਆ, ਬਹੁਤ ਵਧੀਆ ਟਰੈਕਟਰ, ਬਹੁਤ ਵਧੀਆ ਚੱਲਦਾ।
ਜੌਨ ਡੀਅਰ ਦਾ ਆਹੀ ਮਾਡਲ ਵਿਕ ਰਿਹਾ ਜ਼ਿਆਦਾ।
ਹਾਂ, ਜੌਨ ਡੀਅਰ ਦਾ ਵਿਕਦਾ।
ਹੈ ਕਿ ਨਹੀਂ?
ਜਾਂ ਇਹ ਹੁਣ 54 5 ਵਿਕਣ ਲੱਗਿਆ।
ਨਹੀਂ, 54 5 ਇੰਨਾ ਨਹੀਂ ਵਿਕਦਾ ਹੈਗਾ।
5310 ਤਾਂ ਹੁਣ ਜਮਾਂ ਹੀ ਫੇਲ ਹੋ ਗਿਆ, ਉਹ ਉੱਕਣਾ ਚੱਲਣ ਨਹੀਂ ਰਿਹਾ।
ਹਾਂ।
54 5।
ਵੈਸੇ ਪਹਿਲਾਂ ਇਹਨਾਂ ਦਾ 5310 ਦਾ ਝੋਟਾ।
ਹਾਂ।
ਹੁਣ ਤਾਂ ਚਲੋ ਇਹ ਆ ਗਏ ਨਾ 4 ਸਪੀਡ ਕਰਕੇ ਹੋ ਗਿਆ, ਪਰ ਉਹ ਵੀ 4 ਸਪੀਡ ਕਰਤੇ ਹੁਣ 5310 ਵੀ।
5310 ਵੀ 4 ਸਪੀਡ ਹੋ ਗਿਆ, ਪਰ 5310 ਦੀ ਪਾਵਰ ਘਟਾਤੀ 54 5 ਕਰਕੇ।
ਹਾਂ।
ਜਿਵੇਂ ਪਹਿਲਾਂ ਉਹ ਪਾਵਰ ਚ ਆਉਂਦਾ ਤਾਂ ਕਾਲੇ ਇੰਜਣ ਵਾਲੇ।
ਹਾਂ, ਉਹ ਤਾਂ ਚੀਜ਼ ਸੀ।
ਉਹ ਤਾਂ ਦੇਖ ਲੈ ਸਾਡੇ ਪਿੰਡ ਦੋ ਆ ਮਾਮੇ।
ਹਾਂ।
ਇੰਨਾ ਤੂੜੀ ਵਾਲੀ ਮਸ਼ੀਨ ਪਰ ਚੱਲ ਲਏ ਉਹ।
ਹਾਂ।
ਹੱਦ ਨਾਲੋਂ ਵੱਧ ਚੱਲ ਲਏ ਟਰੈਕਟਰ, ਹਲੇ ਵੀ ਉੱਕਣਾ ਹੀ ਪਏ।
ਉਹ ਉੱਕਣਾ ਹੀ ਤਾਂ ਬਾਈ ਇੰਜਣ, ਉਹ ਗੱਲ ਪੱਕੀ ਹੈ, ਜਿਹੜੇ ਕਾਲੇ ਇੰਜਣ ਵਾਲੇ ਦੇ ਉਹ ਟਰੈਕਟਰ।
ਉਹ ਬਣਦੇ, ਉਹ ਉੱਥੇ ਤੇ ਬਣ ਕੇ ਉਹ ਆਏ ਤੇ ਉਹ ਉਰੇ ਆ ਕੇ ਅਸੈਂਬਲੇ ਹੋਏ ਤੇ।
ਸਹੀ ਗੱਲ ਹੈ।
ਆਹ ਦੇਖ ਲੈ, ਆਹ ਆ ਦੇਖ, ਆਹ 10 ਨੂੰ ਪੀਲੀ ਪੀਲੀ, ਤੁਹਾਡੀ ਵੀ ਇੱਕਣੀ ਆ?
ਨਹੀਂ, ਸਾਡੇ ਆਹ ਪੀਲਾਪਣ ਨਹੀਂ ਹੈਗਾ। ਹਾਂ। ਸਾਡੇ ਕਾਲੀ ਓ ਹੋ ਜਾਂਦੀ ਆ ਜੀਰੀ ਬਸ, ਜਦ ਲੱਗ ਗਈ, ਹਾਂ। ਰੇਹ ਪਾ ਦੇਣਾ ਉਹਨੇ, ਕਾਲੀ ਓ ਰਹਿਣਾ, ਇਹ ਪੀਲੀ ਨਹੀਂ ਹੋਣਾ।
ਠੀਕ ਆ।
ਜਿਵੇਂ ਹੁਣ ਤੁਹਾਡਾ ਮਾੜਾ ਮਾੜਾ ਪੱਤਾ ਦੇਖ, ਦੋ
ਹਾਂ, ਤਾਂ ਹੀ ਮੈਂ ਤੈਨੂੰ ਕਹਿੰਦਾ ਵੀ ਇਹਨੂੰ ਜ਼ਿੰਕ ਪਾ ਦਾਂ।
ਜ਼ਿੰਕ ਪਾ ਦੇ, ਜ਼ਿੰਕ ਪਾ ਦੇ।
ਕਿ ਲੋਹਾ ਪਾਵਾਂ?
ਵਿੱਚ ਆਇਰਨ ਵੀ ਪਾ ਦੇ, ਦੇਖੀਂ ਫਾਇਦਾ ਹੀ ਰਹੂਗਾ।
ਚਲੋ ਦੇਖਦੇ ਆਂ।
ਜੀਰੀ 'ਚ ਤੱਤ ਪੂਰੇ ਲੱਗਦੇ ਆ ਆਪਣੇ, ਹੋਰ ਤਾਂ ਕਾਸੇ 'ਚ ਹੈ ਨਾ, ਕਣਕ ਨੂੰ ਤਾਂ ਇਤਨਾ ਲੋੜ ਨਹੀਂ ਪੈਂਦੀ।
ਚਲੋ ਦੇਖਦੇ ਆਂ ਫਿਰ, ਨਹੀਂ ਤੇ ਮੇਰੀ ਸਲਾਹ ਕਹਿੰਦੇ ਬੰਦੇ ਕਹਿੰਦੇ ਰੇਹ ਹੀ ਪਾ ਦੇ ਕੱਲਾ, ਲੋੜ ਹੀ ਨਹੀਂ ਬਾਈ, ਇੱਕਣੀ ਹੁੰਦੀ ਹੈ ਪਹਿਲਾਂ ਇਹ। ਕੁਛ ਐਤਕੀਂ ਮੀਂਹ ਕਰਕੇ ਵੀ ਚੱਕਰ ਹੈਗਾ, ਮੀਂਹ ਨਹੀਂ ਪਿਆ। ਉਹ ਬਾਈ ਮੰਡ ਚ ਆਇਆ ਹੈਗਾ ਤੇ ਸ਼ਾਮ ਦਾ ਟਾਈਮ ਹੋ ਗਿਆ, ਮੱਝਾਂ ਮੁੱਝਾਂ ਚੋ ਕੇ ਮੈਂ ਕਿਹਾ ਗੇੜਾ ਮਾਰ ਕੇ ਆਉਣਾ। ਮੈਨੂੰ ਆਇਆ ਤਾਂ ਵੀ ਇਹ 12 ਵਜੇ ਪਾਵਰ ਭੱਜ ਜਾਣੀ, ਕੱਲ੍ਹ 12 ਵਜੇ ਦੀ ਚੱਲਦੀ ਆ ਤੇ ਭੱਜਿਓ ਨਹੀਂ ਹੈਗੀ। ਬਾਕੀ ਸਾਰੇ ਕਿਆਰਿਆਂ ਦੇ ਡੱਡੂ ਬੁਲਾਤੇ ਬਾਈ। ਤੇ ਕੱਲ੍ਹ ਦੋ ਕਿਆਰੀ ਭਰੇ ਤੇ ਜਨਰੇਟਰ ਲਾ ਕੇ, ਉਹ ਤੋਂ ਬਾਅਦ ਹਰਸ਼ਵੀਰ ਦਾ ਟਰੈਕਟਰ ਲੈਣ ਚਲੇ ਗਏ ਤੇ ਪਾਵਰ ਆ ਗਈ, ਤੋਂ ਬਾਅਦ ਮੋਟਰ ਚਲਾਤੀ ਤੀ। ਤੇ ਦੇਖੋ ਸਾਰੇ ਡੱਕੇ ਪਏ ਆ ਤੇ ਹੁਣ ਮੋਟਰ ਬੰਦ ਕਰਨ ਲੱਗਾ, ਮੋਟਰ ਬੰਦ ਕਰ ਦਈਏ ਤੇ ਬਾਕੀ ਆਪਣੇ ਇਹਨਾਂ 'ਚ ਪੂਰਾ ਹੈ, ਫਿਰ ਪਾ ਦੂੰਗੇ। ਦੂਜੇ ਪਾਸੇ ਵੀ ਦੇਖ ਆਉਂਦਾ, ਵੈਸੇ ਤਾਂ ਮੈਂ ਸਵੇਰੇ ਬੰਦ ਕਰਤੀ ਤੀ। ਉਹ ਨਾਲ ਦਾ ਗੁਆਂਢੀ ਪੁੱਛਦਾ ਤਾ, ਕਹਿੰਦਾ ਯਾਰ ਮੈਂ ਪਾਉਣਾ, ਮੈਂ ਚੱਲ ਲਾ ਲੈ, ਪੈਪ ਵਿਛਾਇਆ ਹੋਇਆ ਉਹਨੇ। ਦੇਖਦੇ ਆਂ ਵੀ ਕਿਤੇ ਪੈਪ ਖੋਲ੍ਹ ਕੇ ਇੱਕਣਾ ਫੇਰ ਨਾ ਚਲਾਤੀ ਹੋਵੇ, ਉੱਧਰ ਵੀ ਗੇੜਾ ਮਾਰ ਕੇ ਆਉਂਦੇ ਆਂ। ਪਾਣੀ ਉੱਧਰ ਵੀ ਸਾਰੇ ਹੈਗਾ। ਤੇ ਲਓ ਬਾਈ, ਹੁਣ ਕੱਲ੍ਹ ਨੂੰ ਇਹ 'ਚ ਰੇਹ ਪਾਈਏ। ਹੁਣ ਮਾੜਾ ਡੱਕਾ ਖੜ੍ਹਾ ਹੋ ਗਿਆ ਇਹ, ਹੁਣ ਇਹ 'ਚ ਪਾਈਏ ਕੱਲ੍ਹ ਨੂੰ ਰੇਹ। ਆਹ ਦੇਖੋ ਕਿਵੇਂ ਡੱਕੇ ਪਏ ਆ ਖੇਤ। ਬਾਕੀ ਪਾਣੀ ਵੀ ਵੱਧ ਗਿਆ ਹੁਣ ਥੋੜ੍ਹਾ ਮੋਟਰ ਦਾ, ਉਹਦਾ ਵੀ ਫਰਕ ਪੈ ਗਿਆ। ਬਾਕੀ ਰੇਹ ਬਾਈ ਜਿੱਕਣਾ ਇੱਕਣਾ ਡੱਕਾ ਕਰਨਾ ਜਾਂ ਚੱਕ ਲਵੇ, ਫੇਰ ਇਹ ਪਾ ਕੇ ਫਾਇਦਾ ਹੈ। ਫੇਰ ਆਪਣਾ ਜੜ ਜੁੜ ਨਾਲੇ ਤਾਂ ਰੇਹ ਖਿੱਚ ਲੈਂਦੀ ਹੈ, ਨਾਲੇ ਫੇਰ ਹਰਿਆਈ ਜਿਹੀ ਜੰਮ ਜਾਂਦੀ ਹੈ, ਹਰਿਆਈ ਜਿਹੀ ਫਿਰ ਪੱਤੇ ਨੂੰ ਮਾਰ ਲੈਂਦੀ ਹੈ। ਤੇ ਆਹ ਦੇਖੋ ਜਿਵੇਂ ਇਹਦੇ 'ਚ ਨਾ ਨਾਲੇ ਰੇਹ ਨਹੀਂ ਪਾਇਆ, ਫਿਰ ਵੀ ਪਾਣੀ ਜ਼ਿਆਦਾ ਲੱਗ ਗਿਆ ਤਾ ਇਹ 'ਚ। ਇੱਕ ਦਿਨ ਰਾਤ ਨੂੰ ਇੱਕਣਾ ਚੱਲਦੀ ਰਹਿ ਗਈ, ਆਹ ਜਾਲਾ ਜਿਹਾ ਪੈ ਗਿਆ ਦੇਖੋ, ਆਹ ਜਾਲਾ ਜਿਹਾ, ਫਿਰ ਜੀਰੀ ਨਹੀਂ ਤੁਰਨ ਦਿੰਦਾ। ਇਹਨੂੰ ਬੰਦ ਕਰਿਆ ਤਾ ਰਾਤ, ਨੱਕਾ ਟੁੱਟ ਕੇ ਭਰ ਗਿਆ। ਮੈਂ ਇਹ ਸੁਕਾਉਣੇ ਤੇ ਇੱਕ ਵਾਰ ਬਿਲਕੁਲ ਖੇਤ, ਰਾਤ ਉੱਥੇ ਨੱਕਾ ਟੁੱਟ ਕੇ ਇਹ ਖੇਤ ਭਰ ਗਿਆ, ਤਾਂ ਹੀ ਮੈਂ ਇਹਨੂੰ ਬੰਦ ਕਰਿਆ। ਫਿਰ ਸਵੇਰੇ ਥੋੜ੍ਹਾ ਥੋੜ੍ਹਾ ਹੱਲੇ ਕਿਤੇ ਕਿਤੇ ਤੱਗੀ ਦਿਖਦੀ ਹੈ ਮਾੜੀ ਮਾੜੀ, ਇਹ ਮੈਂ ਸੁਕਾਉਣਾ ਖੇਤ ਇੱਕ ਵਾਰ। ਚਲੋ ਹੁਣ ਕੱਲ੍ਹ ਨੂੰ ਇਹ 'ਚ ਪਾਈਏ ਪਹਿਲਾਂ ਰੇਹ। ਪਰਾਂ ਵੀ ਜੀਰੀ, ਹਾਂ, ਉੱਧਰ ਦਾ ਦੂਜਾ ਰੇਹ ਪਾਉਣੇ ਵਾਲਾ ਹੋ ਗਿਆ। ਹੁਣ ਦੋ ਚਾਰ ਦਿਨ ਮਾੜਾ ਰੇਹ ਜੇ ਪਰ ਦੱਬਣੀ ਲਾਈਏ ਬਾਈ। ਉੱਧਰ ਵੀ ਦਿਖਾ ਦਿੰਦੇ ਤੁਹਾਨੂੰ। ਦੇਖੋ ਬਾਈ, ਉਨਾ ਹੀ ਪਾਣੀ ਮਾਰਦੇ ਹੁਣ। ਦੇਖੋ ਐਨ ਵਧੀਆ ਪਾਣੀ ਹੋ ਗਿਆ ਮੋਟਰ ਦਾ। ਤੇ ਜੇ ਕਿਸੇ ਦਾ ਪਾਣੀ ਘੱਟ ਹੈ ਮੋਟਰ ਦਾ, ਤਾਂ ਆਹ ਜਿਹੜਾ ਕੱਲ੍ਹ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦੇਖਿਓ, ਮੇਰੇ 'ਚ ਜਿਹੜਾ ਤਜਰਬਾ ਕਰਿਆ ਕਰਕੇ ਦੇਖਿਓ, ਹਵਾ ਬੰਦ ਹੋ ਜੂਗੀ ਬੋਰ ਦੀ, ਫਿਰ ਅੰਦਰ ਤੇ ਸੁੱਟਾ ਮਾਰਨ ਲੱਗ ਜਾਂਦੀ ਹੈ ਮੋਟਰ। ਤੇ ਆ ਦੇਖੋ ਪੂਰਾ ਪਾਣੀ ਹੋ ਗਿਆ ਹੁਣ। ਆ ਤਾਂ ਹੀ ਫਿਰ ਡੱਕੇ ਪਏ ਆ ਦੇਖੋ ਬਾਈ ਖੇਤ। ਬੰਦ ਕਰ ਦਈਏ ਇਹਨੂੰ ਹੁਣ। ਮੋਟਰ ਤੇ ਆਏ ਤੇ ਮੰਡ 'ਚ, ਤੇ ਇੱਧਰ ਵੀ ਕਿਆਰੇ ਪੂਰੇ ਭਰੇ ਹੋਏ ਆ। ਤੇ ਕਿਆਰੇ ਭਰ ਕੇ ਇੱਧਰ ਬਾਈ ਨੇ ਪਾਣੀ ਲਾਇਆ ਹੋਇਆ, ਪੈਪ ਵਿਛਾਇਆ ਹੋਇਆ। ਆ ਦੇਖੋ, ਉਹ ਖੇਤ ਨੂੰ ਜਾਂਦਾ ਏ, ਉਹ ਪੰਚਾਇਤ ਦਾ ਕਿੱਲਾ ਏ, ਠੇਕੇ ਤੇ ਲਿਆ ਹੋਇਆ ਬਾਈ ਨੇ ਕਿਸੇ ਨੇ, ਤੇ ਨਵਾਂ ਪੈਪ ਵਿਛਾਇਆ ਹੋਇਆ। ਦੇਖੋ ਐਨ ਪਿਆ ਡੱਡੂ ਵਾਂਗ ਫੁੱਲਿਆ ਪੈਪ। ਆਹ ਲਓ।
5 ਇੰਚੀ ਪੈਪ ਪਾਉਣਾ ਹੈ ਚਿੱਟੇ ਰੰਗ ਦਾ, ਉਹ ਜਾਂਦਾ। ਜੀਰੀ ਵਧੀਆ ਤੁਰ ਪਈ, ਇਹਦੇ ਵੀ ਮਾਰੀਏ ਦੂਜਾ ਰੇਹ ਇਹਨੂੰ ਵੀ ਦੇਖਦੇ ਆਂ ਕੱਲ੍ਹ ਨੂੰ, ਪਰਸੋਂ ਤੱਕ ਮਾਰਦੇ ਆਂ ਇਹਨੂੰ ਫੇਰ ਰੇਹ ਇੱਕ। ਮੇਰੇ ਯੂਰੀਆ ਪਹਿਲਾਂ ਲੱਗਣਾ ਹੈ, ਦੂਆ ਤਾਂ ਅੱਧਾ ਅੱਧਾ ਪਹਿਲਾਂ ਪਿਆ ਹੋਇਆ, ਇੱਕ ਥੈਲਾ ਹੁਣ ਪੂਰਾ ਪਊਗਾ ਕਿੱਲੇ ਦਾ। ਇੱਥੇ ਤਾਂ ਵੜ ਗਿਆ, ਪਾਈਪਾਂ ਦੀ ਥੋੜ੍ਹੀ ਆਹ ਪ੍ਰੋਬਲਮ ਹੁੰਦੀ ਹੈ। ਲਓ ਬਾਈ, ਚੱਲਦੇ ਆਂ ਹੁਣ ਅੰਬ ਵਾਲੀ ਮੋਟਰ ਤੇ ਵੀ ਦੇਖਣਾ ਹਲੇ। ਮੋਟਰਾਂ ਚੱਲਦੀਆਂ ਹੁਣ ਬਾਈ, ਪਾਣੀ ਦਾ ਵੀ ਸਾਰੇ ਪਾਸੇ ਧਿਆਨ ਰੱਖਣਾ ਪੈਂਦਾ। ਉੱਥੇ ਵੀ ਪਾਵਰ ਅੱਜ ਹੁਣ ਚੱਲਦੀ ਹੈ ਵਧੀਆ, ਉੱਥੇ ਖੇਤ ਸੁੱਕੇ ਪਏ ਆ ਇੱਧਰ, ਉਹ ਵੀ ਭਰ ਦਈਏ। ਲੋ ਬਾਈ, ਅੰਬ ਵਾਲੀ ਮੋਟਰ ਤੇ ਆ ਗਿਆ ਤੇ ਉਰੇ ਇੱਕ ਕਿਆਰਾ ਭਰ ਗਿਆ ਤੇ ਦੂਜੇ ਪਾਸੇ ਨੂੰ ਪਾਣੀ ਛੱਡਤਾ। ਥੋੜ੍ਹਾ ਥੋੜ੍ਹਾ ਪਾਣੀ ਪੈ ਰਿਹਾ ਉੱਪਰਲੇ ਖੇਤ 'ਚ। ਬਾਕੀ ਇਹ ਖੇਤ ਸੁਕਾਉਣੇ ਆ, ਇਹਨਾਂ ਦਾ ਪਾਣੀ 2-3 ਦਿਨ ਹੋ ਗਏ ਬੰਦ ਕਰਿਆ ਵਾ ਤੇ ਹਲੇ ਵੀ ਥੋੜ੍ਹਾ ਥੋੜ੍ਹਾ ਹੈਗਾ ਚੁੱਭੀਆਂ ਜਿਹਾ ਇਹ। ਤੇ ਇਹ 'ਚ ਵੀ ਦੇਖਦੇ ਹਾਂ ਕੱਲ੍ਹ ਨੂੰ ਸ਼ਾਮ ਨੂੰ ਜਾਂ ਪਰਸੋਂ ਸਵੇਰੇ ਇਹ 'ਚ ਵੀ ਰੇਹ ਪਾਈਏ, ਫਿਰ ਪਾਣੀ ਲਾਉਂਗੇ ਹੁਣ। ਬਾਕੀ ਠੀਕ ਹੈ ਇਹ ਜੀਰੀ, ਇੱਕ ਥੋੜ੍ਹੀ ਉਹ ਵੀ ਸਵਾ ਜਿਹੜੀ 110 ਬੀਜ ਆ, ਉਹਦੀ ਵੀ ਥੋੜ੍ਹਾ ਜਿਹਾ ਰੁਕ ਕੇ ਚੱਲਦੀ ਜੀਰੀ, ਉਹਨੂੰ ਵੀ ਰੇਹ ਇੱਕ ਹੋਰ ਮਾਰੇ ਛਿੱਟਾ ਤੇ ਪਾਣੀ ਲਾਈਏ। ਇੰਨੇ ਇੰਨੇ ਕੁ ਪਾਣੀ ਨਿਕਲੀ ਜਾਂਦਾ। ਜਿਵੇਂ ਹੁਣ ਉਹ ਸਭ ਤੋਂ ਹੇਠਲਾ ਖੋਲ੍ਹਿਆ ਹੋਇਆ ਗੇਟ ਪਾਰ ਜਿਹੜਾ ਸਭ ਤੋਂ ਥੱਲੇ ਆ, ਜੇ ਇਹ ਖੁੱਲ੍ਹੇ ਵੀ ਹੁਣ ਤਾਂ ਅੱਧਾ ਅੱਧਾ ਆਈ ਜਾਂਦਾ ਹੈ। ਅੱਧਾ ਖੁੱਲ੍ਹਾ ਹੈ। ਬੂਟਿਆਂ ਦੀ ਕਟਾਈ ਚੱਲਦੀ ਹੈ ਇੱਧਰ, ਪਪੂਲਰ। ਦੇਖੋ ਜੀ, ਤੇ ਉਹ ਪਹਿਲਾਂ ਲੱਗੀ ਵੀ ਆ ਜੀਰੀ ਇਹ ਖੇਤ ਤੋਂ, ਆਹ ਬੀਜ ਦਾ ਹੀ ਫਰਕ ਹੈ, ਇਹ ਵੱਧ ਚੱਲਦਾ ਹੈ। ਆ ਬਈ ਖਾਲਾਂ ਖੂਲਾਂ ਕਰਕੇ ਬਹੁਤ ਫਾਇਦਾ ਹੋ ਗਿਆ। ਸਪਰੇਅ ਵੱਜੀ ਹੋਈ ਆ ਉੱਥੇ ਖੁੰਝੇ ਵਿੱਚ, ਇੰਨੇ ਦੇ ਉੱਧਰ ਵੀ ਵੱਜੀ ਹੋਈ, ਇੱਥੇ ਵੀ ਡੱਕੇ ਮਰ ਗਏ ਹੇਠਾਂ ਸਪਰੇਅ ਨਾਲ। ਚਲੋ ਚੱਲਦਾ ਬਈ, ਹੁਣ ਉੱਧਰ ਗਾਹਣ ਕਰਨਾ ਪਨੀਰੀ ਵਾਲਾ। ਇੱਧਰ ਦੇ ਤਾਂ ਖੁੱਲ੍ਹਾ ਜਿਹਾ ਹੋ ਗਿਆ, ਨਹੀਂ ਤੇ ਇਹਦੇ ਕਰਕੇ ਹਨੇਰਾ ਜਿਹਾ ਹੋਇਆ ਪਤਾ ਪਪੂਲਰਾਂ ਕਰਕੇ। ਹੁਣ ਉੱਧਰ ਸਾਰੇ ਬੂਟੇ ਬਾਟੇ ਹੋ ਗਏ। ਬਲਵੀਰ ਬਾਈ ਦੇ ਬੂਟੇ ਵੀ ਵਧੀਆ ਚੱਲੇ ਆ, ਸਾਹਿਬਜੋਤ ਦੇ ਵੀ। ਬਾਕੀ ਇੱਧਰ ਗੰਨਾ ਹੋ ਗਿਆ। ਇਹ 'ਚ ਅੱਜ ਰੇਹ ਪਾ ਕੇ ਹੁਣ ਪਾਣੀ ਲਾਤਾ ਸੁਪਰ ਤੇ ਅੱਧਾ ਯੂਰੀਏ ਦਾ। ਲੋ ਬਾਈ, ਬੰਨ੍ਹ ਕਣੀ ਵੀ ਗੇੜਾ ਮਾਰਨ ਆਇਆ ਤਾਂ ਇੱਕ ਮੋਟਰ ਦੇਖਣ, ਤੇ ਇੱਧਰ ਲਾਈਨ ਖਿੱਚ ਹੋ ਰਹੀ ਆ ਸੈਲਰ ਨੂੰ। ਆ ਲੈ ਹੁਣ ਹੋਰ ਸਲੈਂਸਰ ਲਾਤਾ, ਆਹ ਝੋਟਾ ਆ ਰਿਹਾ ਏ। ਹਾਥੀ ਪੋਲ ਖਿੱਚ ਕੇ ਲਿਆ ਰਿਹਾ ਝੋਟਾ, ਹਾਥੀ ਪੋਲ। ਆਹਾ, ਆਹਾ। ਆ ਦੇਖੋ ਬਾਈ, ਟਰੈਕਟਰ ਸਲਿੱਪ ਕੱਢਣ ਨੂੰ ਕਰਦਾ। ਸਾਹਿਬਜੋਤ ਵੀ ਆ ਗਿਆ।
ਮੈਂ ਕਿਹਾ ਇੰਨਾ ਭਾਰੀ ਹੈ ਇਹ।
ਹਾਥੀ ਪੋਲ ਕਹਿੰਦੇ ਆ ਬਾਈ, ਟਰੈਕਟਰ ਦੀ ਜੀਪ ਚੜਾਈ।
ਮੈਂ ਉਹੀ ਕਹਿੰਦਾ, ਦੇਖੋ, ਉਹ ਸਲਿੱਪ ਕੱਢਦਾ ਜਾਂਦਾ ਉਹ ਦੇ।
ਰੇਤੇ ਦਾ ਜਮਾ।
ਹਾਥੀ ਪੋਲ ਹੈ ਜੀ ਇਹ। ਬਾਕੀ ਛੋਟੇ ਲਾਏ ਆ ਸਾਹਿਬਜੋਤ ਉਹ, ਹੈਂ?
ਉਹ ਸਿਰੇ ਪਰ ਲੱਗਣੇ ਆ।
ਉਹ ਦੇ ਸਲਿੱਪ ਕੱਢ ਗਿਆ। ਹੈਂ ਜੀ? ਪੱਟਦਾ ਨਹੀਂ ਹੁਣ, ਅੱਗੇ ਕਰ। ਹਾਂ, ਥੋੜਾ ਅੱਗੇ ਕਰ। ਦੇਖੀ, ਦੇਖੀ।
ਥੋੜਾ ਜਿਹਾ ਅੱਗੇ ਨੂੰ ਕਰ ਦੇ।
ਥੋੜਾ ਅੱਗੇ ਕਰ। ਅੱਛਾ, ਬਾਈ ਦਾ ਹੀ ਇਹ ਹੈ।
ਕਿਆ?
ਆਹ ਟਰੈਕਟਰ। ਹਾਂ, ਹਾਂ। ਚੱਲ ਤੋਰ ਲਾ ਹੁਣ। ਦੇਖੀ। ਲੈ, ਇਹ ਹਿੱਲਣ ਦਿੰਦਾ ਕਿਤੇ ਹਾਥੀ? ਤੁਰ ਪਿਆ, ਤੁਰ ਪਿਆ।
ਕਹਿੰਦੇ ਆਹ ਬਾ ਮਾੜੀ ਅੱਤ ਸਦਾ ਯਾਰ, ਉਹ ਇੱਕ ਟਾਇਰ ਜ਼ੋਰ ਮਾਰ ਜਾਂਦਾ, ਦੂਆ ਖੜ ਜਾਂਦਾ।
ਇਹ ਕਾਹਤੇ?
ਡਿਫੈਂਸ ਲੌਕ ਨਹੀਂ ਹੈਗਾ ਇਹਨੂੰ।
ਇਹਨੂੰ ਹੈ ਨਹੀਂ? ਨਹੀਂ ਹੋਊਗਾ।
ਹੁਣ ਵਾਲਿਆਂ ਨੂੰ ਕੱਢਤਾ।
ਹਾਂ।
ਹੁਣ ਵਾਲੇ ਵੀ, ਹੁਣ ਜਿਹੜਾ ਲਾਂਚ ਹੋਣਾ ਹਜੇ, ਹਾਂ, ਉਹਨੂੰ ਆਉਣਾ ਡਿਫੈਂਸ ਲੌਕ ਤਾਂ।
ਠੀਕ ਹੈ, ਠੀਕ ਹੈ।
ਡਿਮਾਂਡ ਪੂਰੀ ਨਹੀਂ ਕਰਦੇ ਤੇ।
ਮੈਂ ਤਾਂ ਕਿਹਾ ਸ਼ੈਲਰ ਕਰ ਦੋ, ਅਸੀਂ ਇੱਥੇ ਹੀ ਢੇਰੀ ਕਰਨੀਆਂ ਟਰਾਲੀਆਂ। ਹਾਂ।
ਮੰਡੀ ਤਾਂ ਦਿਖਾਉਣੀ ਤੁਹਾਨੂੰ।
ਅੱਛਾ, ਤਾਂ ਫਿਰ ਤੁਹਾਡਾ ਕਿਆ ਫਾਇਦਾ ਸਾਨੂੰ?
ਜ਼ਿਮੀਂਦਾਰ ਕਾਹਦੇ?
ਫਿਰ ਤੁਹਾਨੂੰ ਕਿਆ ਫਾਇਦਾ?
ਮੰਡੀ ਵਾਲੀ ਦੇਖਿਓ, ਜ਼ਿਮੀਂਦਾਰ ਕਾਹਦਾ ਸੱਚ।
ਤੁਸੀਂ ਆਪ ਮਿੰਨਤਾਂ ਕਰਨੇ ਵੀ ਲਿਆ, ਇੱਥੇ ਲਿਆਓ।
ਨਾ ਜੀ ਨਾ, ਸਾਨੂੰ ਭਾਈ।
ਪੱਕਾ ਰਹੀਂ, ਪੱਕਾ ਰਹੀਂ। ਸਾਨੂੰ ਉਧਰ ਮਨਸੂਰੇ ਵਾਲੇ ਦਾ ਤਾਂ ਆ ਲਿਆ ਉਹ ਫਿਰ ਪਿਛਲੀ ਵਾਰ ਵੀ ਸਿੱਧਾ ਹੀ ਕੰਡਾ ਕਰਕੇ ਇੱਥੇ ਤਾਰ ਦਿਓ।
ਨਹੀਂ, ਇਹ ਥੋੜਾ ਚੱਕਰ ਪੈ ਜਾਂਦਾ ਕੰਮ ਦਾ।
ਬਾਈ, ਤੁਰਨ ਨਹੀਂ ਦਿੰਦਾ ਤੇਰਾ ਇੰਨਾ ਵਜ਼ਨ ਆ।
ਇੱਥੇ ਤੱਕ ਆ ਦੇਖ ਲੈ, ਇੰਨਾ ਖਿੱਚ ਹੋਇਆ।
ਹਾਂ।
ਆ ਡਰਾਈਵਰ ਦਾ ਹੀ ਫਰਕ ਹੈ ਜੀ।
ਆ ਮੇਹਰ ਸਿੰਘ ਕਿਆ ਕਰਾ ਰਿਹਾ ਅੰਦਰ? ਮੇਹਰ ਸਿੰਘ ਬਾਜਰਾ ਵਢਾ ਰਿਹਾ ਹੈ, ਹੈਂ?
ਨਾ, ਬਾਜਰਾ ਮੈਂ ਹੀ ਲਾਈ ਵੱਢਣ।
ਅੱਛਾ, ਤੈਂ ਲੈ ਲਿਆ। ਹੈਂ?
ਉਰੀ ਤੇ ਵੱਢ ਲਈ ਜੀ ਤਾਂ ਫਿਰ ਲੱਦ ਲਈ ਆ ਟਰੈਕਟਰ। ਉਰੀ ਹੁੰਦਾ ਹੁਣ ਸਾਰਾ ਦਿਨ।
ਬਾਈ, ਪੂਰੇ ਜ਼ੋਰਾਂ ਤੇ ਕੰਮ ਚੱਲ ਰਿਹਾ ਹੈ। ਪਿਛਲੇ ਸਾਲ ਕਿੱਥੇ ਚੱਲ ਜਾਂਦਾ ਸਾਹਿਬਜੋਤ, ਹੈਂ?
ਪਿਛਲੇ ਸਾਲ ਕਿੱਥੇ, ਬਹੁਤ ਕੰਮ ਪਿਆ।
ਹਾਂ।
ਉਹ ਪਾਣੀਆਂ ਨੇ ਕੰਮ ਖਰਾਬ ਕਰਤਾ।
ਨਹੀਂ, ਫਿਰ ਵੀ ਸਾਹਿਬਜੋਤ ਨਹੀਂ ਚੱਲਣਾ ਤਾਂ। ਆਹ ਜਿਹੜੀ ਹੁਣ ਚੀਜ਼ ਬਣੀ ਹੈ ਨਾ।
ਚੱਲ ਇਹ ਰੱਬ ਚੰਗਾ ਹੀ ਕਰਦਾ, ਪਰ ਮੈਂ ਕਿਹਾ ਐਤਕੀ ਸ਼ੈਲਰ ਵਾਲਿਆਂ ਦੀ ਜੀਭ ਨਿਕਲੀ ਵੀ ਮਾਲ ਹੀ ਚੱਕ ਹੋਏ।
ਲੈ।
ਹੋਰ ਨਵੀਂ ਸਰਕਾਰ ਤੀ, ਨਵੇਂ ਬੰਦੇ ਤੇ ਸਾਰੇ।
ਅੱਛਾ।
ਮਾਲ ਹੀ ਨਹੀਂ ਚੱਕ ਹੁੰਦਾ ਤਾਂ ਉੱਧਰ।
ਇਹਦਾ ਸਲੈਂਸਰ ਬਦਲਦਾ, ਆਵਾਜ਼ ਹੀ ਬਦਲ ਗਈ ਯਾਰ।
ਉਹ ਹਾਲੈਂਡ ਵਾਲਾ ਲਾਇਆ। ਹਜੇ ਤਾਂ ਬਾਂਸਰੀ ਪਾ ਕੇ ਬਣਾਈ ਵੀ ਆ, ਆਵਾਜ਼ ਘਟਾਈ ਵੀ ਮੈਂ।
ਅੱਛਾ।
ਤੂੰ ਐਂ ਦੇਖ ਲੈ ਵੀ JCB ਨੂੰ ਵੀ ਫੇਲ ਕਰਦਾ ਹੈ ਜੀ, ਵੜਕਾ ਸਾਲੇ ਦੀ।
ਹਾਂ।
ਹੋਰ 855 ਦੀ ਤਾਂ ਆਵਾਜ਼ ਬਹੁਤ ਵਧੀਆ ਹੈ।
ਨਹੀਂ, ਇਹ ਤਾਂ ਹੈ।
ਇਹ ਸਾਲਾ ਰੋਹਬ ਵਾਲਾ ਸਲੈਂਸਰ।
ਇਹ ਪਿੱਛੇ ਸਾਰੇ ਖੰਭੇ ਲੱਗ ਗਏ, ਬਾਹਰ ਰਹਿ ਗਿਆ ਇੱਕ ਦੋ ਬਾਈ।
ਦੋ ਉਰੇ ਰਹਿ ਗਏ।
ਹਾਂ।
ਇੱਕ ਉਰੇ ਲੱਗਣਾ ਹੈ।
ਅੱਛਾ।
ਇੱਥੇ ਹੀ ਆਪਣੇ, ਇੱਕ ਉਰੇ, ਇੱਕ ਉਹ ਉੱਥੇ ਲੱਗਣਾ।
ਠੀਕ ਹੈ, ਠੀਕ ਹੈ।
ਚਲੋ ਬਾਕੀ ਕਰਦੇ ਆ, ਆ ਜਾ, ਠੰਡਾ ਠੰਡਾ ਪਿਲਾਈਏ ਇੱਥੇ।
ਵਾਹ ਜੀ ਵਾਹ।
ਆ ਜਾ।
ਠੰਡੇ ਦਾ ਬਾਈ। ਬਾਈ ਦੇਖਦਾ।
ਜ਼ਿਮੀਂਦਾਰਾਂ ਦੇ ਮੁੰਡੇ ਕਹਿੰਦੇ ਮਿੱਟੀ ਲੱਗ
ਮਿੱਟੀ ਦੇ ਕਾਣ ਤਾਂ ਆਈ ਜਾਂਦੀ ਹੈ। ਅਸੀਂ ਸਵੇਰ ਦੇ ਮੁੜ ਕੇ ਇੱਕ ਵਾਰੀ ਮੁੜ ਕੇ ਧੋ ਦਿੰਦੇ ਹੀ ਨਹੀਂ। ਪਤਾ ਨਹੀਂ ਕਦ ਵੜ ਜਾਣਾ। ਹਾਂ, ਮਿੱਟੀ ਤਾਂ ਚੰਗੀ ਆ। ਤੇ ਉੱਧਰ ਪਾਣੀ ਦੇਖੇ। ਹਾਂ ਜੀ।
ਹਾਂ, ਇਹ ਗੱਲ ਕਰੀ ਆ ਗੁਰਪ੍ਰੀਤ ਨੇ।
ਤਾਂ ਹੀ ਕਾਲਾ ਰੱਖ ਦਿੱਤਾ ਨਾਂ ਬਈ, ਪੱਕਾ ਹੈ।
ਕਾਲਾ ਰੱਖਿਆ ਵਾ ਤੇਰਾ। ਹਾਂ, ਪੱਕੀ ਗੱਲ ਹੈ ਬਾਈ। ਸਹੀ ਗੱਲ ਹੈ, ਸਹੀ ਗੱਲ ਹੈ। ਗੁਰਪ੍ਰੀਤ ਹੈ, ਇਹਦਾ ਨਾਮ ਹੈ ਬਾਈ, ਗੁਰਪ੍ਰੀਤ ਹੈ ਇਹ।
ਇਹ ਉਹ ਗੁਰਪ੍ਰੀਤ, ਗੁਰਪ੍ਰੀਤ।
ਹਾਂ, ਗੁਰਪ੍ਰੀਤ।
ਉਹ ਦੂਆ ਵੀ ਬਣ ਜਾਂਦਾ ਹੈ ਰਾਤ ਨੂੰ।
ਹਾਂ। ਓ, ਹੈਲੋ।
ਮੇਰੀ ਦੁਨੀਆ ਜਾਨ ਨੂੰ ਰੋਂਦੀ ਮੇਰੀ।
ਹਾਂ।
ਕਾਲੇ, ਤੈਨੂੰ ਪਤਾ ਚੰਗਾ ਭਲਾ।
ਤੂੰ ਪਾਣੀ ਪੂਣੀ ਦੇਖਿਆ ਇੱਧਰ ਮੇਰਾ ਕਿ ਨਹੀਂ?
ਬਾਈ, ਮੈਂ ਆਇਆ ਜਦਾਂ ਹੀ, ਮੈਂ ਤਾਂ ਉਰੇ ਲੱਗਿਆ ਹੋਇਆ ਕੰਮ।
ਅੱਛਾ।
2:30 ਵਜੇ ਲਾਈਟ ਆਈ ਆ ਪ੍ਰੋਪਰ।
ਹਾਂ।
ਲਾਈਟ ਨਹੀਂ ਆਈ, ਆ ਗਈ ਦੀ ਪਹਿਲਾਂ।
ਸਾਹਿਬਜ਼ਾਦਾ, ਆਹ ਕਿਆ ਬਣਾਉਣਾ ਉਰੇ? ਆਹ ਉਰੇ ਉਹ ਦਫ਼ਤਰ?
AC room.
ਹਾਂ।
ਸਾਰੇ ਆਪਣੇ ਲਾਈਟ ਪਤਾ ਕਾਹਤੇ ਨਹੀਂ ਤੀ? ਹਾਂ। ਆਹ ਤਾਰਾਂ ਰਾਤ ਨੂੰ 2 ਵਜੇ ਹੋਈਆਂ ਇਹ ਕੰਮ, 2 ਵਜੇ ਫਿਊਜ਼ ਉੜਿਆ, ਇੱਕ ਦੂਏ ਦੇ ਵਿੱਚ ਲਿਪਟੀਆਂ ਵਿੱਚ, ਉਹ ਆ ਕੇ ਕੱਢ ਕੇ ਗਿਆ, ਅਸੀਂ ਵੀ ਨੀ ਧਿਆਨ ਦਿੱਤਾ।
ਇਹ ਫਸਿਆ ਕਿਆ ਤਾ? ਫਸਿਆ ਕਿਆ ਤਾ?
ਫਸਿਆ ਕੁਛ ਵੀ ਨਹੀਂ।
ਨਹੀਂ।
ਰਾਤ ਨੂੰ ਇਹ 2 ਵਜੇ ਦਾ ਕੁਛ ਆਇਆ ਹੀ ਨਹੀਂ ਉਰੇ। ਰਾਤ ਦੇ 2 ਵਜੇ ਦਾ ਕਹਿੰਦਾ ਫਿਊਜ਼ ਉੜਿਆ ਉੱਥੇ ਸਾਡੇ। 2 ਵਜੇ ਤਾਂ ਉਰੇ ਕੁਛ ਆਇਆ ਹੀ ਨਹੀਂ। ਦਿਨ ਚ ਅਸੀਂ ਹੁੰਨੇ ਸਾਰਾ ਦਿਨ ਵੀ, ਕੋਈ ਐਂ ਵੀ ਨਹੀਂ ਅਣਗਹਿਲੀ ਨਾਲ ਕੋਈ।
ਐ ਕਿਵੇਂ ਇਹ ਊਂ ਵੀ ਢਿੱਲੇ ਜਿਹੇ ਹੋ ਗਏ ਸਭ ਉਹਦੇ ਬਾਅਦ।
ਉਹ ਦੇ ਪਰਾਂ ਵਾਲੀ ਸਾਈਡ ਵੀ ਗੁਰਪ੍ਰੀਤ ਸਾਈਡ ਹੈ।
ਹਾਂ।
ਇਹ ਪਤਾ ਨਹੀਂ ਕਿਆ ਉਦੋਂ ਮਾੜੀ ਮੋਟੀ ਜਿਹਾ ਹਵਾ ਹੁਵਾ ਨਾਲੇ ਇਹ ਸਾਲੇ ਫਸ ਗਈਆਂ। ਉਹਨਾਂ ਨੇ ਆ ਕੇ ਗੁੱਛੇ ਕੱਢੇ।
ਲੈ।
ਹੋਰ।
ਤਾਂ ਲਾਈਟ ਨਹੀਂ ਤੀ ਹੁਣ 2 ਦਿਨ। ਹੈਂ? ਤਾਂ ਨਹੀਂ ਤੀ ਲਾਈਟ। ਉਹ ਫਾਲਟ ਲੱਭੀ ਗਏ, ਕਹਿੰਦੇ ਫਾਲਟ ਨਹੀਂ ਲੱਭ ਰਿਹਾ। ਲੋ ਦੱਸ। ਓ ਆ ਗਿਆ, ਆ ਗਿਆ ਲੰਬੜਦਾਰ। ਲਓ ਬਈ, ਬੰਨ੍ਹ ਕਨੀ ਮੋਟਰ ਦੇਖਣਾ ਇਹਦਾ, ਪਰ ਲਾਈਟ ਭੱਜ ਗਈ। ਪਾਣੀ ਛੱਡ ਦੇ ਇਹਨਾਂ ਨੂੰ ਵੀ। ਉਹ ਖੇਤ 'ਚ ਕੱਖ ਬਹੁਤ ਲਾਇਆ ਹੋਇਆ ਭਾਈਆਂ ਨੇ, ਨਾਲੇ ਬੁੱਝਾ ਕੱਖ ਦਾ ਹੋਈ ਮਾਰਿਆ, ਉਹਦੀ ਗਡਾਈ ਕਰਾਉਣੀ ਪੈਣੀ ਹੈ। ਚਲੋ ਹੁਣ ਬੜਾ ਹੋ ਗਿਆ, ਦਿਖਣ ਲੱਗ ਗਿਆ, ਉਹਨੂੰ ਹੁਣ ਕਢਵਾ ਦੇਂਗੇ। ਮਾੜਾ ਜਿਹਾ ਵਿਹਲੇ ਜਿਹੇ ਹੋ ਕੇ ਇੱਕ ਵਾਰ ਰੇਹ ਜਿਹਾ ਨਿਬੇੜ ਲਈਏ। ਤੇ ਬਾਕੀ ਹੁਣ ਲਾਈਟ ਲੰਘ ਗਈ, ਨਹੀਂ ਤਾਂ ਇਹਨੂੰ ਛੱਡਣੀ ਤੀ। ਤੇ ਪਿੱਛੇ ਅੱਜ ਫੇਰ ਆਈ ਹੋਈ ਆ ਮਸ਼ੀਨ ਬਾਈ, ਉਹ ਅਚਾਰ ਪਾਉਣ ਵਾਲੀ ਜੱਗੇ ਬਾਈ ਦੇ ਜਿਹੜਾ ਰਹਿ ਗਿਆ, ਉਹਨੂੰ ਅੱਜ ਫੇਰ ਆ ਗਈ। ਆਹ ਪਤਾ ਨਹੀਂ ਚੱਲੂਗੀ, ਪਤਾ ਨਹੀਂ ਨਹੀਂ। ਇਹਨੂੰ ਮਸ਼ੀਨ, ਇਹ 'ਚ ਪਾਣੀ ਪਿਆ ਹੋਇਆ ਦਾ ਧਾਨਾਂ ਦਾ, ਬਾਕੀ ਪਤਾ ਨਹੀਂ ਇਹ ਚੱਲੂਗੀ ਇੱਥੇ, ਪਤਾ ਨਹੀਂ। ਹਾਲੇ ਤਾਂ ਪਰਾਂ ਵੱਢਦੀ ਆ ਉੱਧਰ, ਉਹ ਚੱਲਦੀ ਆ। ਮੋਰ, ਤੇ ਮੋਰ ਬਹੁਤ ਆ ਬਾਈ। ਆ ਨਾਲ ਨਾਲ ਜੀਰੀ ਬਿਲਕੁਲ ਨਹੀਂ ਛੱਡਣੀ ਇਹਨਾਂ ਨੇ ਇੱਥੇ ਬੰਨ੍ਹ ਕਰਕੇ। ਇੱਧਰ ਬੱਲਾਂ ਸਾਰੀਆਂ ਖਾ ਜਾਂਦੀਆਂ, ਇੱਕ ਕਟਰ ਦੇ ਗੇੜ 'ਚ ਤਾਂ ਇਹ ਖਾ ਹੀ ਜਾਂਦੀਆਂ। ਪਾਵਰ ਨੂੰ ਪਤਾ ਨਹੀਂ ਫੇਰ ਕਿਆ ਹੋ ਗਿਆ। ਕਵੇਰੀ 468 ਬਾਈ ਵਧੀਆ ਬੁੱਝਾ ਕਰਦੀ ਹੈ, ਵਧੀਆ ਚੱਲਦੀ ਹੈ। ਬਾਕੀ ਬੈਣਾ ਬੂਣਾ ਨੇ ਥੋੜ੍ਹਾ ਅਨਾਜ ਜਿਹਾ ਮਾਰਿਆ ਹੋਇਆ ਤੇ ਵਧੀਆ ਖੜ੍ਹੀ ਹੈ ਇਹ। ਇਹ 'ਚ ਸਮਝੋ ਢਾਈ ਥੈਲੇ ਰੇਹ ਦੇ ਪੈ ਗਏ ਬਾਈ ਯੂਰੀਏ ਦੇ। ਬਾਕੀ ਹੁਣ ਦੇਖੋਗੇ, ਹਫ਼ਤੇ ਤੱਕ ਆ ਦੇਖਦੇ ਆ, ਜੇ ਤਾਂ ਲੋੜ ਪਈ ਤਾਂ ਠੀਕ ਆ, ਨਹੀਂ ਪਾਉਣਾ ਨਹੀਂ ਹੈਗਾ, ਤੇ ਬਸ ਢਾਈ ਥੈਲੇ ਹੀ ਰੱਖਣੇ ਆ ਇਹ 'ਚ। ਤੇ ਇੱਧਰ ਤਾਂ ਵਧੀਆ ਖੜ੍ਹੀ ਆ, ਉਹ ਪਰਲੀ ਲਾਗ ਥੋੜ੍ਹੇ ਜਿਹੇ ਇੱਥੇ ਡੱਕੇ ਮਰੇ ਹੋਏ ਆ, ਉੱਧਰ ਛੱਬੀ ਮਰਾਈ ਹੈ, ਇੱਧਰਲੀ ਸਾਈਡ ਸਾਰੀ ਵਧੀਆ ਖੜ੍ਹੀ ਹੈ।
ਕਿ ਪਾਣੀ ਇੱਧਰ ਵੀ ਪੂਰਾ ਖੜਿਆ, ਇੱਧਰ ਆ ਖੇਤ ਐਨ ਸਾਰਾ। ਇੱਕ ਹੈ ਬਾਈ, ਬੂਟੇ ਵਢਾ ਕੇ ਨਾ ਥੋੜਾ ਖੁੱਲਾ ਖੁੱਲਾ ਜਿਹਾ ਹੋ ਜਾਂਦਾ, ਨਹੀਂ ਤੇ ਉਈਂ ਹਨੇਰਾ ਹਨੇਰਾ ਲੱਗੀ ਜਾਂਦਾ ਹੈ। ਆ ਖੁੱਲਾ ਏਰੀਆ ਹੋ ਗਿਆ। ਕਰੋ ਬਾਈ ਜੀਰੀ ਚੈੱਕ। ਪੰਛੀ ਵੀ ਆਪਣੇ ਘਰ ਨੂੰ ਚੱਲੇ ਬਾਈ, ਤੋਤੇ। ਸ਼ਾਮ ਦਾ ਟਾਈਮ ਹਨੇਰੇ ਦਾ ਹੋ ਗਿਆ। ਜੱਗਾ ਬਾਈ ਨੇ ਉੱਧਰ ਉਹ ਵਾਹੁਣ ਲੱਗਿਆ ਹੋਇਆ, ਜਿਹੜੀ ਪਹਿਲਾਂ ਵੱਢੀ ਹੋਈ ਸੀ ਮੱਕੀ। ਬਾਕੀ ਹੁਣ ਵਾਲੀ ਮਸ਼ੀਨ ਉਹ ਚੱਲਦੀ ਹੈ। ਬਸ ਉੱਧਰ ਵੀ ਥੋੜੀ ਜਿਹੀ ਰਹਿ ਗਿਆ ਉਹ ਖੇਤ ਤਾਂ ਬੜਾ, ਬਾਕੀ ਸ਼ਾਇਦ ਇਹਨੂੰ ਹੀ ਵੱਢੇ ਉਹਦੇ ਬਾਅਦ। ਆਟੋਮੈਟਿਕ ਲਾ ਦਿੰਦੇ ਆ ਬਾਈ ਇਹਨੂੰ, ਫੇਰ ਭਰ ਦੂੰਗਾ ਖੇਤ ਇਹ। ਇਹ ਤਾਂ ਘੁੰਮਿਆ ਹੋਇਆ, ਫੇਰ ਲਾ ਦਾਂਗੇ। ਹੁਣ ਤਾਂ ਇਹਨੂੰ ਸੁਕਾ ਸੁਕਾ ਕੇ ਲਾਈ ਜਾਣਾ, ਕਿਉਂ ਜਿਹੜਾ ਇਹਦੇ 'ਚ ਕੱਖ ਹੋਇਆ ਵਾ, ਉਹ ਤਾਂ ਬਸ ਜਿਹੜਾ ਭਈਆਂ ਨੇ ਲਾਇਆ ਹੋਇਆ ਉਹੀ ਆ। ਆਹ ਦੇਖੋ ਉੱਪਰ ਨੂੰ ਚਮਕਦਾ ਜਿਹੜਾ, ਇਹਦੇ ਵਿੱਚ ਤਾਂ ਘੁੰਮਣਾ ਹੀ ਪੈਣਾ। ਇਹ ਵੀ ਅਣਜਾਣ ਬੰਦੇ ਦਾ ਹੀ ਕੰਮ ਆ ਬਾਈ, ਜਿਹੜੇ ਭਈਏ ਹਰ ਰੋਜ਼ ਲਾਉਂਦੇ ਆ, ਆਈ ਵਾਰ ਲਾਉਂਦੇ ਆ, ਉਹ ਮਤਲਬ ਕਿ ਉਹ ਡੱਕੇ ਨਹੀਂ ਲਾਉਂਦੇ ਕੱਖ ਦੇ। ਲਓ, ਸੁੱਕੇ 'ਚ ਤਾਂ ਬਾਈ ਬਹੁਤ ਛੇਤੀ ਨਿਬੇੜਾ ਕਰਦੀ ਆ ਮਸ਼ੀਨ। ਆਹ ਲਓ। ਪੂਰੇ ਤੇ ਨਾਲੇ ਐਨ ਤੋਰਾ ਵੀ ਵਧੀਆ ਰਹਿੰਦਾ ਨੇ, ਨਾਲੇ ਊਂ ਵੀ ਟਰੈਕਟਰ ਵੀ ਠੀਕ ਤੁਰਦੀ ਜਾਂਦੇ ਆ। ਉਹ ਮੱਕੀ ਵੈਸੇ ਵੀ ਸਾਫ਼ ਤੀ ਬਾਈ। ਇਹਨੂੰ ਆਉਂਦੇ ਆ, ਨਹੀਂ ਤਾਂ ਇੱਧਰ ਤੇ ਬੈਣਾ, ਇੱਧਰ ਤੇ ਆਉਂਦੇ ਆ। ਤੇ ਆਹ ਦੇਖ ਲਓ, ਆਹ ਵੀ ਖਾਈ ਹੋਈ ਆ ਇੱਥੇ ਦੀ। ਆਹ ਦੇਖੋ ਜੀਰੀ ਉੱਪਰ ਤੋਂ ਖਾਈ ਹੋਈ। ਚਲੋ ਕੋਈ ਗੱਲ ਨਹੀਂ। ਇਹ 26 ਬੀਜ ਆ ਬਾਈ ਪ੍ਰਧਾਨ ਵਾਲਾ। ਉਹ ਦੋ ਖੇਤ ਹੈਗੇ 468 ਦੇ। ਲੋ ਬਾਈ, ਪਾਵਰ ਹਾਲੇ ਤੱਕ ਨਹੀਂ, ਆਟੋਮੈਟਿਕ ਲਾ ਜਾਂਦਾ। ਇੱਧਰ ਆਇਆ ਤਾਂ ਗੁਰਪ੍ਰੀਤ ਵੀ ਮੋਟਰ ਤੇ ਆਇਆ ਹੋਇਆ।
ਉਹਨੂੰ ਕਹ।
ਤੇ ਗੁਰਪ੍ਰੀਤ ਬਾਈ, ਤੂੰ ਕਿਆ ਕਹਿੰਦਾ ਤਾ ਵੀ ਕੰਪਨੀ ਵਾਲਿਆਂ ਨੂੰ ਆਹ Lock ਵੀ ਦੇਣਾ ਚਾਹੀਦਾ?
ਦੇਖ, ਸਪਲੈਂਡਰ ਨੂੰ ਸਪੈਸ਼ਲ ਵੈਸੇ ਖਾਸ ਕਰਕੇ ਦੇਣਾ ਚਾਹੀਦਾ।
ਕਾਹਤੇ?
ਕਿਉਂਕਿ ਸਪਲੈਂਡਰ ਹੁੰਦਾ ਬਾਈ ਬਹੁਤ ਚੋਰੀ।
ਹਾਂ।
ਠੀਕ ਹੈ, ਸਭ ਤੋਂ ਜ਼ਿਆਦਾ ਸਪਲੈਂਡਰ ਦੀ ਚੋਰੀ ਆ।
ਚੋਰਾਂ ਤੇ ਬਚਾਉਣ ਲਈ ਦੋ Lock. ਇਹ ਕੰਪਨੀ ਵਾਲਿਆਂ ਨੂੰ ਬਾਈ ਰਿਕੁਐਸਟ ਹੈ ਵੀ ਆਹ ਲਾਉਣਾ ਚਾਹੀਦਾ ਜ਼ਰੂਰ, ਹੈਂ। ਉੱਪਰ ਵਾਲਾ ਤਾਂ ਅਗਲਾ ਪੈਰ ਰੱਖ ਕੇ ਜਦੇ ਤੋੜ ਦਿੰਦਾ ਫਸਾ ਕੇ, ਹੈਂ।
ਮਿੰਟ ਲਾਉਂਦਾ ਅਗਲਾ ਤੋੜਨੇ ਨੂੰ।
ਹਾਂ।
ਠੀਕ ਆ।
ਪੈਰ ਮਾਰ ਕੇ, ਹੈ ਨਾ?
ਹਾਂ, ਵੈਸੇ।
ਹਾਂ, ਆਹ ਦੇਖ, ਇਹ ਲੱਗਦਾ ਕਿਵੇਂ ਕਿ?
ਆਹ ਦੇਖ, ਇਹ ਐਸਾ ਨੂੰ ਖੁੱਲਦਾ ਬਾਈ, ਇਹ ਇੱਕਣਾ।
ਹਾਂ।
ਖੁੱਲ ਗਿਆ।
ਹਾਂ, ਲੱਗਣਾ ਕਿੱਥੇ?
ਇਹ ਚਾਬੀ ਆ ਨੀਚੇ ਰੱਖ ਲੈਂਦੇ ਆਪਾਂ।
ਅੱਛਾ।
ਇਹ ਐਂ ਲੱਗਦਾ ਬਾਈ।
ਅੱਛਾ, ਇੱਧਰ ਫਸ ਜਾਣਾ ਸਿੱਧਾ ਹੀ ਉਹ ਚ।
ਇਹਦੇ ਵਿੱਚ ਐਂ ਪੈ ਜਾਣਾ ਨੇ। ਆਹ ਲੈ।
ਲੈ, ਲੱਗ ਗਿਆ ਲੌਕ, ਹੈਂ?
ਚਾਬੀ ਕੱਢ ਲਾ।
ਲੈ ਬਾਈ।
ਠੀਕ ਆ, ਹੁਣ ਇਹ ਮਤਲਬ ਟਾਇਰ ਵੀ ਲੌਕ ਹੋ ਗਿਆ।
ਉੱਪਰ ਹੈਂਡਲ ਵੀ ਲੌਕ ਹੋ ਗਿਆ। ਅਗਲਾ ਉੱਪਰਲਾ ਤੋੜ ਲੂਗਾ, ਜਿਹੜਾ ਛੇਤੀ ਪਲੱਗ ਕੱਢਦਾ ਇੱਥੇ ਤੇ ਅਗਲਾ ਪਲੱਗ ਕੱਢ ਕੇ ਪੈਰ ਮਾਰਦਾ ਉੱਥੇ, ਸਟੀਅਰਿੰਗ ਨੂੰ, ਆਪਣਾ ਹੈਂਡਲ ਨੂੰ ਸਿੱਧਾ ਕਰਦਾ, ਤੋੜ ਲੈ ਜਾਂਦਾ ਏ।
ਇਹਨੂੰ ਤੋੜਨ ਨੂੰ ਬੰਦੇ ਨੂੰ ਟਾਈਮ ਲੱਗੂਗਾ, ਤੋੜੂਗਾ ਕਿੱਧਰਲੇ ਪਾਸੇ ਨੂੰ?
ਹਾਂ, ਵੱਢਣਾ ਪੈਣਾ ਇਹ।
ਵੱਢਣਾ ਪੈਣਾ, ਵੱਢ ਕੇ ਨਿਕਲਣਾ।
ਹਾਂ।
ਆਹ ਲੌਕ ਕਿੱਧਰਲੇ ਪਾਸੇ ਨੂੰ ਟੁੱਟਣਾ ਹੈਗਾ।
ਸਹੀ ਗੱਲ ਹੈ। ਯਾਰ, ਇਹੋ ਜਿਹੀ ਕਸੂਤੀ ਜਗ੍ਹਾ ਹੈ, ਇਹਦਾ ਇਹੋ ਜਿਹਾ ਲੌਕ ਮੈਨੂੰ ਲੋਟ ਲੱਗਦਾ ਵੀ ਇਹਨੂੰ ਛੇਤੀ ਛੇਤੀ ਆਰੀ ਵੀ ਨਹੀਂ ਚੱਲਣੀ ਕਿਸੇ ਨੂੰ।
ਕਿੱਧਰਲੇ ਪਾਸੇ।
ਹੈਂ? ਨਾ ਚਾਹੀਦਾ ਬਾਈ, ਆਹ ਮੋਟਰਸਾਈਕਲਾਂ ਨੂੰ ਜ਼ਰੂਰ ਲੌਕ ਚਾਹੀਦਾ।
ਬਾਈ, ਸਪਲੈਂਡਰ ਨੂੰ ਬਹੁਤ ਚਾਹੀਦਾ।
ਅੱਛਾ, ਹੋਰ ਨੂੰ ਕਿਸੇ ਹੋਵੇ ਨਾ ਹੋਵੇ।
ਲੋੜ ਨਹੀਂ।
ਅੱਛਾ।
ਸਿਟੀ 100 ਨੂੰ ਤਾਂ ਜਮਾਂ ਹੀ ਲੋੜ ਨਹੀਂ, ਸਿਟੀ 100 ਤਾਂ ਕੋਈ ਪੁੱਛਦਾ ਹੀ ਨਹੀਂ ਹੈਗਾ।
ਵੀ ਸਪਲੈਂਡਰ ਚੱਕ ਹੁੰਦਾ ਹੈ।
ਸਪਲੈਂਡਰ ਬਹੁਤ ਚੱਕ ਹੁੰਦਾ ਬਾਈ, ਲੈ।
ਅੱਛਾ, ਇੱਕਣਾ ਇਹ ਊਂ ਸਿੱਧਾ ਲੌਕ ਹੋ ਜਾਣਾ, ਜੇ ਲਾਉਣਾ ਤਾਂ ਉੱਧਰ ਨੂੰ ਲੱਗਣਾ ਹੈ। ਠੀਕ।
ਪਾਤੀ।
ਹਾਂ, ਲੌਕ ਖੋਲ੍ਹ। ਹਾਂ, ਲੈ ਬਾਈ, ਆਪਣਾ ਇੱਥੇ ਹੀ ਰਹਿ। ਨਹੀਂ, ਵਧੀਆ ਚੀਜ਼ ਹੈ ਬਾਈ, ਆਹ ਤਾਂ ਜ਼ਰੂਰੀ ਚਾਹੀਦਾ। ਜਿਹੜੇ ਹਿਸਾਬ ਨਾਲ ਚੋਰੀ ਵੱਧ ਰਹੀ ਹੈ, ਵਧੀ ਹੋਈ ਹੈ ਮੋਟਰਸਾਈਕਲਾਂ ਦੀ, ਉਸ ਹਿਸਾਬ ਨਾਲ ਜ਼ਰੂਰ ਚਾਹੀਦਾ ਇਹ।
ਇਹਨੂੰ ਹਿਸਾਬ ਚਾਹੀਦਾ। ਹੁਣ ਹੋਰ ਵੀ ਇੱਕ ਇਹ 'ਚ ਫੈਸਿਲਿਟੀ ਆਪਾਂ ਨੇ ਹੋਰ ਦਿੱਤੀ ਆ ਬਾਈ।
ਹਾਂ।
ਆ ਤੁਹਾਨੂੰ ਦਿਖਾ ਦਾਂ।
ਹਾਂ।
ਕੋਈ ਚੀਜ਼ ਪਾਉਣੀ ਆ, ਦੇਖ, ਆਪਣੇ ਬੈਗ ਵੀ ਲਾਇਆ ਹੋਇਆ।
ਆਹੋ, ਉਹ ਤਾਂ ਠੀਕ ਹੈ, ਠੀਕ ਹੈ। ਫੋਨ ਫੂਨ ਰੱਖਣਾ।
ਫੋਨ ਕੋਈ ਰੱਖਣਾ ਹੈ, ਇੱਥੇ ਆਉਣਾ ਹੈ ਇਹ।
ਇਹ ਤਾਂ ਤੇਰਾ ਤਾਂ ਹੈ ਵੀ ਨਹੀਂ, ਤੂੰ ਤਾਂ ਹੈ ਤੈਂ ਲਾਈ ਤੇ ਫਿਰ ਇਹਦਾ ਜਿੰਦੂ ਨੇ ਲਾਇਆ ਹੋਇਆ, ਜਿੰਦੂ ਦਾ ਮੋਟਰਸਾਈਕਲ ਹੈ।
ਜੇ ਜਿੰਦੂ ਦਾ ਹੋ ਗਿਆ, ਮੇਰਾ ਹੋ ਗਿਆ, ਮੇਰਾ ਵੀ।
ਤੇਰਾ ਵੀ ਤੇ ਐਂ ਦੇਖਾਂ ਕਿਆ ਕਿਆ ਲਾਇਆ ਹੋਇਆ ਹੈ। ਉਹ ਕਹਿੰਦਾ ਅੱਛਾ ਚੋਰੀ ਨਹੀਂ ਹੁੰਦਾ ਉਹ।
ਇਹਦੀ ਚਾਬੀ, ਮੇਰੀ ਗੱਲ ਸੁਣ।
ਹਾਂ।
ਉਦਣ ਆਪਾਂ ਉਹ ਉੱਥੇ ਤੇਰੇ ਕੰਬਾਈਨ ਕੱਢਦੇ ਤੇ ਕਿ ਨਹੀਂ?
ਹਾਂ, ਹਾਂ।
ਵਿੱਚੇ ਚਾਬੀ, ਵਿੱਚੇ 4 ਘੰਟੇ ਉਰੀ ਖੜਾ ਰਿਹਾ।
ਆਹੋ, ਸਹੀ ਗੱਲ। ਆਹੋ, ਇਹ ਤਾਂ ਗੱਲ ਹੈ। ਉਹ ਇੱਧਰ ਆਪਣੇ ਏਰੀਏ ਨੂੰ ਆਉਂਦਾ ਨਹੀਂ ਹੈਗਾ ਹੁਣ ਕੋਈ ਛੇਤੀ ਛੇਤੀ, ਊਂ ਨਾ ਖੜਾ ਦੇ ਕੋਈ।
ਪਤਾ ਕਿਆ ਗੱਲ ਆ?
ਹਾਂ।
ਇੱਕ ਦਿਨ ਮੈਂ ਇਹ ਮੋਟਰਸਾਈਕਲ ਮੈਂ ਖੜਾ ਗਿਆ ਜਿੰਦੂ ਵਾਲਾ ਬਾਈ, ਆਹ ਮੋਟਰਸਾਈਕਲ ਮੈਂ ਲੈ ਗਿਆ।
ਹਾਂ।
ਮੈਂ ਬਾਹਰ ਖੜਾ ਦਿੱਤਾ ਦੁਕਾਨ ਤੇ। ਮੈਂ ਚਾਰ ਪੰਜ ਵਾਰ ਦੁਕਾਨ ਦੇ ਬਾਹਰ ਨਿਕਲ ਕੇ ਨਿਕਲ ਦੇਖਿਆ। ਜਿੱਥੇ ਮੈਂ ਦੁਕਾਨ ਪਰ ਗਿਆ, ਉੱਥੇ ਬੈਠੀ ਸੀ ਮੈਡਮ। ਮੈਡਮ ਕਹਿੰਦੀ, "ਭਾਜੀ, ਬਾਹਰ ਕਿਆ ਦੇਖੀ ਜਾਂਦੇ?" ਮੈਂ ਕਿਹਾ, "ਮੇਰੇ ਤੇ ਗਲਤੀ ਹੋ ਗਈ, ਮੈਂ ਸਪਲੈਂਡਰ ਲੈ ਆਇਆ ਅੱਜ।"
ਅੱਛਾ, ਠੀਕ ਹੈ, ਠੀਕ ਹੈ। ਉਹਨੂੰ ਪਤਾ ਵੀ ਸਪਲੈਂਡਰ ਕਿਹੜਾ, ਕਿਆ ਲਿਆਂਦਾ?
ਉਹਨੂੰ ਨਹੀਂ ਪਤਾ ਸਪਲੈਂਡਰ ਦਾ। ਹਾਂ। ਉਹ ਜੇ ਪੁੱਛਦੀ ਵੀ ਕਾਹਤੇ ਲਿਆ ਸਪਲੈਂਡਰ ਗਲਤ, ਫੇਰ ਉਹਨੂੰ ਦੱਸਦਾ।
ਹਾਂ।
ਇਹ ਚੋਰੀ ਬਹੁਤ।
ਇਹਦੇ ਤੇਰੇ ਦੋ ਰੀਜ਼ਨ, ਇੱਕ ਤਾਂ ਮੋਟਰਸਾਈਕਲ ਨਵਾਂ, ਇੱਕ ਬਗਾਨਾ।
ਇੱਕ ਬਗਾਨਾ।
ਆਪਣੇ ਦਾ ਤੈਨੂੰ ਆਇਆ ਤਾਂ ਵੀ ਚੱਲ ਕਿਤੇ ਨਹੀਂ ਹੈ।
ਬਾਈ, ਕਿਸ਼ਤਾਂ ਖੜੀਆਂ ਅਜੇ ਇਹਦੀਆਂ।
ਉਹੀ ਗੱਲ ਕਹਿਣਾ ਮੈਂ। ਹਾਂ।
ਕਿਸ਼ਤਾਂ ਖੜੀਆਂ ਬਾਈ।
ਫੇਰ?
ਛੇ ਕਿਸ਼ਤਾਂ ਅਜੇ ਰਹਿੰਦੀਆਂ ਬਾਈ।
ਕਿਤੇ ਮੋਟਰਸਾਈਕਲ ਵੀ ਚੱਕ ਹੋ ਜਾਂਦਾ, ਕਿਸ਼ਤਾਂ ਵੀ ਦੇਣੀਆਂ ਪੈ ਜਾਂਦੀਆਂ ਹੈ।
ਤਾਂ ਦੇਣੀਆਂ ਪੈਂਦੀਆਂ ਬਾਈ।
ਸਹੀ ਗੱਲ।
ਬੈਂਕ ਵਾਲਿਆਂ ਥੋੜੀ ਕਹਿਣਾ ਵੀ ਤੁਹਾਡਾ ਮੋਟਰਸਾਈਕਲ ਚੋਰੀ ਹੋ ਗਿਆ, ਚਲੋ ਕੋਈ ਗੱਲ ਨਹੀਂ ਭਾਈ।
ਸਹੀ ਗੱਲ।
ਕਹਿਣਾ ਬਾਈ ਕਿਸ਼ਤਾਂ ਭਰੋ।
ਆਹ ਵੱਢ ਹੋ ਜੂਗੀ ਫਿਰ ਇਹ?
ਯਾਰ, ਇਹ ਵੱਢ ਤਾਂ ਹੋਣੀ ਚਾਹੀਦੀ ਕਾਲੇ, ਹੁਣ ਤਾਂ ਮੇਰੇ
ਜੇ ਹੁਣ ਵੱਢ ਲੈਣ ਤਾਂ ਚੰਗਾ, ਹੁਣ ਸੁੱਕਾ ਹੈ।
ਪਾਣੀ ਸੁੱਕ ਗਿਆ।
ਹਾਂ।
ਪਾਣੀ ਬਹੁਤ ਖੜਦਾ ਇਹ ਚ।
ਜੀਰੀ ਠੀਕ ਹੈ ਗੁਰਪ੍ਰੀਤ?
ਐਨ ਓਕੇ ਆ ਸਰ। ਆਹ ਦੇਖ ਯਾਰ, ਆਹ।
ਆ ਵੀ ਠੀਕ ਹੈ। ਇਹ ਐਕਣੀ ਰਹਿੰਦੀ ਹੈ ਪੀਲੀ ਪੀਲੀ ਜੀ।
ਪੀਲੀ ਪੀਲੀ ਰਹਿੰਦੀ ਆ।
ਹਾਂ, ਹੁਣ ਉਹ ਦੇਖ ਲੈ, ਉਹ ਬੀਜ ਰੇਹ ਉਹਨਾਂ 'ਚ ਵੀ ਉਨਾ ਹੀ ਪਿਆ ਵਾ ਜਿੰਨਾ ਮੇਰੇ ਦੂਏ ਰੇਹ 'ਚ। ਉਹ ਐਕਣਾ ਹੀ ਪੀਲੇ ਪੀਲੇ ਜਿਹਾ, ਉਹ ਦੇਖ ਲੈ ਕਿਵੇਂ ਛਾਲਾਂ ਮਾਰਦੀ ਹੈ। ਇਹ ਬੀਜ ਬੀਜ ਦਾ ਫਰਕ ਹੈ।
ਬੀਜ ਦਾ ਫਰਕ ਹੈ, ਥੋੜੀ ਥੋੜੀ ਪੀਲੀ ਰਹਿੰਦੀ।
ਹੁਣ ਆਹ ਦੇਖ ਲੈ, ਬਾਅਦ ਚ ਲੱਗਿਆ, ਆਹ ਦੇਖ ਲੈ ਕਿਵੇਂ ਹੈ।
ਇਹ ਹਰੀ ਆ।
ਹੈ ਕਿ ਨਹੀਂ? ਇਹ ਫਰਕ ਹੈ।
ਪਾਣੀ ਦਾ ਧਿਆਨ ਰੱਖਿਆ ਕਰ, ਹੈਂ?
ਪਾਣੀ ਦਾ ਧਿਆਨ ਹੈ ਯਾਰ, ਪਾਣੀ ਦਾ ਉੱਕਾ ਬਸ ਉਹਨੂੰ ਪਾਣੀ ਲਾਉਣਾ।
ਹਾਂ।
ਲਾਈਟ ਹੀ ਨਹੀਂ ਆਈ ਹੁਣ। ਉਹ ਗੰਨਾ ਰਹਿੰਦਾ, ਗੰਨੇ ਨੂੰ ਪਾਣੀ ਲਾਉਣਾ ਯਾਰ, ਗੰਨੇ ਨੂੰ ਮਹੀਨਾ ਹੋ ਗਿਆ ਪਾਣੀ ਲਾਏ ਨੂੰ।
ਉਹ ਪਾਣੀ ਨਾ ਲਾ, ਗੰਨੇ ਨੂੰ ਲੋੜ ਨਹੀਂ ਹੈਗੀ ਹੁਣ।
ਮੈਂ ਮਹੀਨਾ ਹੋ ਗਿਆ ਮੇਰੀ।
ਮੈਂ ਲਾਏ ਨਹੀਂ, ਮੈਨੂੰ ਡੇਢ ਮਹੀਨਾ ਹੋ ਗਿਆ।
ਨਹੀਂ, ਮੈਂ ਤਾਂ ਲਾ
ਨਾ, ਨਾ ਬਾਈ, ਮਹੀਨਾ ਹੀ ਹੋਇਆ ਜੀਰੀ ਤੇ, ਮਹੀਨਾ ਵੀ ਨਹੀਂ ਹੋਇਆ, 20-25 ਦਿਨ ਹੋਏ ਜੀਰੀ ਲਾਉਣ ਤੋਂ ਪਹਿਲਾਂ ਲਾ ਤਾ। ਤੈਂ ਵੀ ਤਾਂ ਲਾ ਲਿਆ ਵਿੱਚ ਨੂੰ, ਝੂਠ ਬੋਲਦਾ।
ਮੈਂ ਜੀਰੀ ਦੇ ਪਹਿਲੇ ਜੀਰੀ ਲਾਈ ਤੀ ਜਦੇ ਲਾਇਆ ਤਾ।
ਕਿਉਂ ਲਾਇਆ? ਹਾਂ।
ਜਾਂ ਤਾਂ ਉਹ ਪਦੇ ਪੈਪ ਪਾਈ ਤੀ ਤੇ ਬਾਅਦ।
ਫਿਰ ਮਹੀਨਾ ਕਿਤੇ ਹੋਇਆ, ਇਹ 26, ਇਹ ਲੱਗੀ ਆ, ਇਹ 16-17 ਲੱਗੀ ਆ।
ਉਹਦੇ ਪਹਿਲਾਂ ਮੈਂ
ਵਿਚਾਲੇ ਲੱਗੀ ਆ ਜੀਰੀ, ਲੱਗੀ ਵੀ ਤੀ ਜਦ ਉੱਥੇ ਨੱਕਾ ਕਰਕੇ ਗਿਆ। ਵੀਡੀਓ ਦਿਖਾਵਾਂ?
ਤੈਂ ਉਹ ਨੱਕਾ ਕਰਿਆ ਤਾ ਨਾ, ਉਹਦੇ ਪਹਿਲਾਂ ਦਾ ਪਾਣੀ ਲੱਗਿਆ।
ਵੀਡੀਓ ਦਿਖਾਵਾਂ? ਪਪੂਲਾ ਨੂੰ ਜਦ ਉਹ ਲੱਗ ਗਿਆ ਤਾਂ ਉਹਦੇ ਬਾਅਦ ਪਾਣੀ ਲਾਇਆ। ਜਦ ਸਪਰੇਅ ਕਰੀ ਉਹਦੇ ਬਾਅਦ।
ਸਪਰੇਅ ਦੇ ਬਾਅਦ ਪਾਣੀ ਲਾਇਆ, ਜਦ ਤੇਰੀ ਉਹ ਜੀਰੀ ਖਰਾਬ ਹੋ
ਹੁਣ ਤਾਂ ਸਬੂਤ ਹੈਗੇ ਆ ਆਪਣੇ ਕੋਲ।
ਓ ਯਾਰ ਚੱਲ ਤੂੰ ਯਾਰ ਰਿਪੋਰਟ ਕਰਾ ਦੇ ਮੇਰੇ ਪੇ ਅਜੇ ਕਰਨ। ਚੱਲ ਠੀਕ ਹੈ ਜੀ, ਬਕਾਲੇ ਬਾਈ।
ਠੀਕ ਹੈ, ਠੀਕ ਹੈ, ਮੈਂ ਵੀ ਚੱਲਿਆ, ਮੈਂ ਵੀ ਦੇਖਦਾ, ਮੈਂ ਮੋਟਰ ਆਟੋਮੈਟਿਕ ਦੱਬਦਾ, ਨੱਕੇ ਕਰਤੇ, ਚੱਲ।
ਮੈਂ ਤਾਂ ਬੰਦ ਕਰਤਾ, ਸਵੇਰੇ ਚਲਾਉਂਗਾ। ਮੈਂ ਤਾਂ ਉੱਥੇ ਫਸਿਆ ਵਾ ਤਾ ਯਾਰ, ਸਾਹਿਬ ਉਤਰਾਂ ਦੇ।
ਉਹ ਉਰੇ ਤਾਰਾਂ ਘੁੰਮ ਗਈ ਤੀਆਂ, ਉਹ ਫਾਲਟ ਲੱਭੀ ਗਏ, ਕਹਿੰਦੇ ਫਾਲਟ ਨਹੀਂ ਲੱਭਦਾ, ਉੱਪਰ ਕੋਈ ਦੇਖੀ ਨਾ।
ਕਿਸੇ ਨੇ ਦੇਖਿਆ ਹੀ ਨਹੀਂ।
ਹਾਂ, ਉਰੇ ਤਾਰਾਂ ਬਾਈ ਉਹ ਬਲ ਖਾ ਗਈਆਂ ਤੀਆਂ, ਪਤਾ ਹੀ ਨਹੀਂ ਲੱਗਿਆ, ਤਾਂ ਹੀ 2 ਦਿਨ ਲਾਈਟ ਨਹੀਂ ਆਈ ਉਰੇ।
ਚੰਗਾ ਜੀ ਬਾਈ।
ਓਕੇ।